ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ 650 ਆਮ ਆਦਮੀ ਕਲੀਨਿਕ ਸਾਡੇ ਕੋਲ ਸਬਕ ਤੋਂ ਹੋਰ ਤਿਆਰ ਹੈ 800 ਦੇ ਨਿਤਰੀ ਹੋ ਜਾਣਗੇ ਪੰਜਾਬ ਦੇ ਵਿੱਚ 70 ਤੋਂ 75 ਲੱਖ ਬੰਦੇ ਆ ਕੇ ਹਰ ਰੋਜ਼ ਦਵਾਈ ਲੈਂਦੇ ਕੰਪਿਊਟਰ ਦੇ ਵਿੱਚ ਉਹਨਾਂ ਦਾ ਸਾਰਾ ਹੈਲਥ ਡਾਟਾ ਹੈ ਸਾਨੂੰ ਇਹ ਪਤਾ ਲੱਗ ਰਿਹਾ ਹੈ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ ਇਹਦੇ ਨਾਲ ਸਾਨੂੰ ਇਹ ਪਤਾ ਲੱਗ ਜਾਊ ਫਿਊਚਰ 'ਚ ਅਸੀਂ ਉੱਥੇ ਸਪੈਸ਼ਲਿਸਟ ਡਾਕਟਰ ਜਾਂ ਸਪੈਸ਼ਲਿਸਟ ਹਸਪਤਾਲ ਖੋਲ੍ਹ ਸਕਦੇ ਹਾਂ ਕਹਿੰਦੇ ਨੇ ਪੰਜਾਬੀਆਂ ਦੇ ਪੁੱਤਾਂ ਦੇ ਸ਼ੌਂਕ ਹੁੰਦੇ ਵੱਲੇ ਅਕਸਰ ਪੰਜਾਬੀ ਆਪਣੇ ਸ਼ੌਂਕਾਂ ਤੋਂ ਪਛਾਣੇ ਜਾਂਦੇ ਨੇ ਪਰ ਅੱਜ ਅਸੀਂ ਤੁਹਾਨੂੰ ਜਿਸ ਸ਼ੌਂਕ ਨਾਲ ਜਾਣੂ ਕਰਾਉਣ ਜਾ ਰਹੇ ਹਾਂ ਉਹਨਾਂ ਵੱਲੋਂ ਅਕਸਰ ਕਹਿ ਸਕਦੇ ਹਾਂ ਕਿ ਜੋ ਮਾੜੇ ਟਪਕੇ ਜਿਹਾ ਮੀਡਲ ਕਲਾਸ ਫੈਮਿਲੀ ਦੀ ਗੱਲ ਕਰ ਲਈਏ ਤਾਂ ਜਹਾਜ਼ ਦੇ ਵਿੱਚ ਬਹਿਣ ਦਾ ਸੁਪਨਾ ਜਿਹੜਾ ਇੱਕ ਉਹਨਾਂ ਦਾ ਸੁਪਨਾ ਹੀ ਰਹਿ ਜਾਂਦਾ ਪਰ ਜੋ ਪੰਜਾਬੀ ਕਿਉਂਕਿ ਅਕਸਰ ਆਪਣੇ ਕੰਮਾਂ ਤੋਂ ਜਾਣੇ ਜਾਂਦੇ ਨੇ ਤਾਂ ਉਹਨਾਂ ਵੱਲੋਂ ਅੱਜ ਅਸੀਂ ਅੰਮ੍ਰਿਤਸਰ ਸਾਹਿਬ ਦੇ ਨਾਲ ਲੱਗਦੇ ਝੰਡਿਆਲਾ ਗੁਰੂ ਵਿਖੇ ਮੌਜੂਦ ਆ ਤਾਂ ਇੱਥੇ ਗੁਰਜੋਤ ਸਿੰਘ ਹੋਣਾ ਵੱਲੋਂ ਇੱਥੇ ਜੋ ਆਪਣੇ ਖੇਤਾਂ ਦੇ ਵਿੱਚ ਜਹਾਜ਼ ਉਤਾਰ ਦਿੱਤਾ ਗਿਆ ਕਿ ਅਕਸਰ ਵੇਖਿਆ ਜਾਂਦਾ ਕਿ ਹਵਾਈ ਅੱਡੇ ਦੇ ਜਾ ਕੇ ਜੋ ਆ ਅਸੀਂ ਟਿਕਟ ਲੈ ਕੇ ਸਫ਼ਰ ਕਰਨਾ ਚਾਹੁੰਦੇ ਪਰ ਇੱਥੇ ਅਸੀਂ ਖਾਣ ਪੀਣ ਵਸਤੇ ਇੱਥੇ ਆ ਸਕਦੇ ਆ ਪਰ ਜਿਹੜਾ ਜਹਾਜ਼ ਹੈ ਜਿੱਥੇ ਤੁਸੀਂ ਮੈਨੂੰ ਵੇਖ ਰਹੇ ਹੋ ਇਸ ਵਕਤ ਇਹ ਕਿਸੇ ਟਾਈਮ ਤੇ ਰਨਿੰਗ ਰਨਿੰਗ ਦੇ ਵਿੱਚ ਹੁੰਦਾ ਸੀਗਾ ਫਲੈਟ ਜੋ ਆ ਵਿਦੇਸ਼ ਨੂੰ ਜਾਂਦੀ ਹੁੰਦੀ ਸੀ ਕਿ ਪਰ ਹੁਣ ਇਹ ਜੋ ਕਹਿ ਸਕਦੇ ਕਿ ਡਮੀ ਡਮੀ ਦੇ ਰੂਪ ਦੇ ਵਿੱਚ ਜੋ ਇੱਥੇ ਲਗਾਈ ਗਈ ਆ ਸਾਡੇ ਨਾਲ ਗੁਰਜੋਤ ਸਿੰਘ ਜੀ ਮੌਜੂਦ ਨੇ ਤਾਂ ਗੁਰਜੋਤ ਜੀ ਸਭ ਤੋਂ ਪਹਿਲਾਂ ਤਾਂ ਅਸੀਂ ਪਾਇਲਟ ਦੀ ਥਾਂ ਤੇ ਇਸ ਵਕਤ ਬੈਠੇ ਹੋਏ ਆ ਤੇ ਕੈਬਿਨ ਏਰੀਆ ਤਾਂ ਕਿੱਦਾਂ ਦਾ ਮਹਿਸੂਸ ਕਿੱਦਾਂ ਦਾ ਹੁੰਦਾ ਇੱਥੇ ਬੈਠ ਕੇ ਕਿਉਂਕਿ ਜਦੋਂ ਇਹ ਚੀਜ਼ ਦੀ ਸ਼ੁਰੂਆਤ ਕੀਤੀ ਸੀ ਤਾਂ ਉਹਦਾ ਮਾਈਂਡ ਦੇ ਵਿੱਚ ਕੀ ਸੀਗਾ ਬਸ ਲੋਕੀ ਉਹ ਹੀ ਜਿਹੜੇ ਗੈਸਟ ਕੀ ਜਿਹੜੇ ਨਹੀਂ ਬੈਠ ਸਕਦੇ ਕਈ ਵਾਰੀ ਹਵਾਈ ਜਹਾਜ਼ 'ਚ ਜਾਂ ਉਹਨਾਂ ਦੇ ਬਜ਼ੁਰਗ ਹੈ ਜਿਹੜੇ ਨਹੀਂ ਬੈਠਦੇ ਹਵਾਈ ਜਹਾਜ਼ 'ਚ ਉਹਨਾਂ ਨੂੰ ਇੱਕ ਹਵਾਈ ਜਹਾਜ਼ ਦੇ ਅੰਦਰ ਫਾਈਨ ਡਾਈਨ ਦੇ ਵਿੱਚ ਰੈਸਟੋਰੈਂਟ ਦੇ ਵਿੱਚ ਬੈਠ ਕੇ ਠੀਕ ਹੈ ਖਾਣਾ ਖਾਣ ਦਾ ਵੀ ਆ ਜਾਏਗਾ ਤੇ ਨਾਲੇ ਜਿਨ੍ਹਾਂ ਨੇ ਇੱਕ ਨਿਊ ਥੀਮ ਸੀ ਗਏ ਨਵੇਂ-ਨਵੇਂ ਥੀਮਾਂ ਤੇ ਅੱਜਕੱਲ ਕੰਮ ਹੋ ਰਿਹਾ ਹੈ ਇੱਕ ਵੀ ਨਵੀਂ ਥੀਮ ਸੀਗਾ ਵੀ ਹਵਾਈ ਜਹਾਜ਼ ਦੇ ਅੰਦਰ ਰੈਸਟੋਰੈਂਟ ਬਸ ਜੀ। ਇੱਕ ਦੋ ਜੀ ਕਿਉਂਕਿ ਹਵਾਈ ਜਹਾਜ਼ ਇੱਕ ਬੜੀ ਵੱਡੀ ਗੱਲ ਆ ਕਿ ਕਿਉਂਕਿ ਵੱਡੀ ਗੱਲ ਤਾਂ ਕਹਿ ਹੀ ਸਕਦੇ ਆ ਕਿਉਂਕਿ ਕਰੋਨਾ ਦਾ ਖਰਚਾ ਹੁੰਦਾ ਇੱਕ ਸੌਣਾ ਜੇ ਵੇਖਿਆ ਜਾਵੇ ਪਰ ਜਦੋਂ ਤੁਸੀਂ ਇਹਦੀ ਸ਼ੁਰੂਆਤ ਕੀਤੀ ਮਾਈਂਡ ਦੇ ਵਿੱਚ ਕਿ ਕਿਉਂਕਿ ਇੱਕ ਤਾਂ ਬੰਦੇ ਦੇ ਮਾਈਂਡ ਚ ਪਹਿਲਾਂ ਇੱਕ ਸੁਪਨਾ ਹੁੰਦਾ ਨਾ ਕਿ ਮੈਂ ਆ ਚੀਜ਼ ਖਿਲਾੜਨੀ ਆ ਆ ਚੀਜ਼ ਤੇ ਕੰਮ ਕਰਨਾ ਆ ਚੀਜ਼ ਇਹਦਾ ਕਰਨੀ ਤਾਂ ਜਦੋਂ ਤੁਸੀਂ ਹਵਾਈ ਜਹਾਜ਼ ਦੇ ਬਾਰੇ ਸੋਚਿਆ ਤਾਂ ਕਿ ਕੁਝ ਮੁਸ਼ਕਿਲਾਂ ਤਾਂ ਜਿਹੜੀਆਂ ਪਹਿਲਾਂ ਤਾਂ ਉਹ ਚੀਜ਼ ਦਾ ਜ਼ਰੂਰ ਜਾਣੂ ਕਰਾਓ ਕਿ ਜਦੋਂ ਸ਼ੁਰੂਆਤ ਹੋਈ ਸੀ ਇਸ ਚੀਜ਼ ਦੀ ਕਦੋਂ ਹੋਈ ਸੀ ਦੇਖੋ ਜੀ ਇਹਨੂੰ ਪਰਚੇਜ਼ ਕਰਨਾ ਇੱਕ ਸੁਪਨਾ ਹੀ ਸੀਗਾ ਵੀ ਇਦਾਂ ਦੇਖਿਆ ਬਹੁਤ ਮਿਹਨਤ ਲੱਗੀ ਪੰਜ-ਛੇ ਮਹੀਨੇ ਅਸੀਂ ਇੱਥੇ ਸਟੱਡੀ ਕੀਤੀ ਵੀ ਕਿੱਦਾਂ ਮਿਲਦਾ ਹੈ ਕਾਫੀ ਜਾਣਿਆਂ ਨੂੰ ਜਾ ਕੇ ਮਿਲੇ ਫਿਰ ਇਹ ਇੱਕ ਦਿੱਲੀ ਲੱਗਾ ਸੀ ਅਸੀਂ ਉਹਨਾਂ ਨੂੰ ਜਾ ਕੇ ਪਿੱਤਾ ਪਰ ਕਾਫੀ ਮੁਸ਼ਕਲਾਂ ਦੇ ਦੌਰਾਨ ਜਦੋਂ ਮਿਹਨਤ ਕਰਦੇ ਗਏ ਕਰਦੇ ਗਏ ਫਿਰ ਇਹਦਾ ਪਤਾ ਲੱਗਾ ਵੀ ਇਹਨੂੰ 에어ਪੋਰਟ ਦੇ ਉੱਤੋਂ ਆਕਸ਼ਨ ਦੇ ਉੱਤੇ ਇਹਦੀ ਲਾਈਫ ਹੁੰਦੀ ਹੈ ਇੱਕ 25 ਸਾਲ ਤੋਂ ਬਾਅਦ ਇਹਦੀ ਲਾਈਫ ਖਤਮ ਹੋ ਜਾਂਦੀ ਹੈ ਉਸ ਤੋਂ ਬਾਅਦ 에어ਪੋਰਟ ਵਾਲੇ ਇਹਨੂੰ ਆਕਸ਼ਨ ਦੇ ਵਿੱਚ ਬੋਲੀ ਦੇ ਵਿੱਚ ਪਰਚੇਜ਼ਿੰਗ ਦੇ ਉੱਤੇ ਦਿੰਦੇ ਨੇ ਤੇ ਉਸ ਤੋਂ ਬਾਅਦ ਫੇ ਤੁਸੀਂ ਉੱਥੇ ਪਹੁੰਚੇ ਉਹਨੂੰ ਪਰਚੇਸ ਕੀਤਾ ਉੱਥੇ ਹਾਂਜੀ ਕਾਫੀ ਸਾਰਾ ਸਮਾਨ ਲੱਗਾ ਡੇਢ ਤੋਂ 2 ਸਾਲ ਲੱਗੇ ਇਹਨੂੰ ਬਾਅਦ ਚ ਇਹਨੂੰ ਅਨ ਅਸੈਂਬਲ ਕੀਤਾ ਗਿਆ 에어ਪੋਰਟ ਦੇ ਅੰਦਰ ਫਿਰ ਇਹਨੂੰ ਟੋ ਕੀਤਾ ਗਿਆ ਕਾਫੀ ਸਮਾਂ ਲੱਗ ਗਿਆ ਇਹਨੂੰ ਇੱਥੇ ਦਿੱਲੀ ਤੋਂ ਅੰਮ੍ਰਿਤਸਰ ਦਾ ਸਫ਼ਰ ਕਰਦਿਆਂ ਕਰਦਿਆਂ ਦਿੱਲੀ ਤੋਂ ਅੰਮ੍ਰਿਤਸਰ ਦਾ ਸਫਰ ਕਰਦੇ ਆ ਵਾਧੂ ਸਮਾਂ ਲੱਗ ਗਿਆ ਜੇਕਰ ਇਸੇ ਫਲਾਈਟ ਚ ਆਣਾ ਹੁੰਦਾ ਤਾਂ ਕਹਿ ਸਕਦੇ ਹਾਂ ਕਿ 45 45 ਮਿੰਟ ਦਾ ਟਾਈਮ ਲੱਗਦਾ ਜੀ ਉਦੋਂ ਤਾਂ 45 ਮਿੰਟ ਦਾ ਟਾਈਮ ਲੱਗਦਾ ਇਹ ਰੋਡ ਦੇ ਉੱਤੇ ਆਇਆ ਠੀਕ ਹੈ ਰੋਡ ਦੇ ਉੱਤੇ ਵੀ ਰਾਤ ਨੂੰ ਹੀ 2-3 ਘੰਟੇ ਇਹਨੂੰ ਸਫਰ ਕਰਦੇ ਸੀਗੇ ਠੀਕ ਹੈ ਕਾਫੀ ਸਲੋ ਸਪੀਡ ਦੇ ਵਿੱਚ ਕਿਉਂਕਿ ਕਾਫੀ ਵੱਡਾ ਹੈ ਠੀਕ ਹੈ ਬਹੁਤ ਹੀ ਮੁਸ਼ਕਲ ਲੱਗੀ ਇਹਨੂੰ ਥੇ ਲਿਆਂਦਿਆ ਲਿਆਂਦਿਆ ਦੇ ਬੱਸ ਫਿਰ ਉਸ ਤੋਂ ਬਾਅਦ ਜਦੋਂ ਇਹਦੇ ਤੇ ਪ੍ਰੋਸੈਸ ਹੋਣਾ ਸ਼ੁਰੂ ਹੋਇਆ ਜਦੋਂ ਇਹ ਅੰਮ੍ਰਿਤਸਰ ਪਹੁੰਚ ਗਿਆ ਉਦੋਂ ਵੀ ਕਾਫੀ ਲੋਕ ਦੇਖਣ ਆਉਂਦੇ ਸੀ ਇਹਨੂੰ ਠੀਕ ਹੈ ਕਈਆਂ ਨੂੰ ਤਾਂ ਇਹ ਨਹੀਂ ਸੀ ਲੱਗਦਾ ਕਈ ਸਮਝਦੇ ਸੀ ਵੀ ਇਹ ਸ਼ਾਇਦ ਲੈਂਡ ਹੋ ਗਿਆ ਕਿਸੇ ਕਾਰਨ ਜਾਂ ਕ੍ਰੈਸ਼ ਹੋ ਗਿਆ ਇੱਥੇ ਤੇ ਬਸ ਜਦੋਂ ਜਦੋਂ ਪ੍ਰੋਸੈਸ ਇਹਦਾ ਚੱਲਦਾ ਗਿਆ ਲੋਕਾਂ ਨੂੰ ਸਮਝ ਆਂਦੀ ਗਈ ਵੀ ਇਹਦੇ ਅੰਦਰ ਇੱਕ ਰੈਸਟੋਰੈਂਟ ਬਣੇਗਾ ਤੇ ਫਿਰ ਲੋਕੀ ਹੁਣ ਚੰਗਾ ਸਾਹ ਮਿਲ ਰਿਹਾ ਇਹਨੂੰ ਅੰਮ੍ਰਿਤਸਰ ਵੱਲੋਂ ਤੇ ਜਿਹੜੇ ਲੋਕ ਨੰਗ ਰਹੇ ਨੇ ਉਹ ਵੀ ਆ ਰਹੇ ਨੇ ਅੰਦਰ ਖਾਣਾ ਖਾ ਰਹੇ ਨੇ ਠੀਕ ਹੈ ਨਾਲੇ ਦੇਖ ਰਹੇ ਨੇ ਆਪਣਾ ਵਾਈ ਜਹਾਜ਼ ਦਾ 에ਅਰ ਫੀਲ ਲੈ ਰਹੇ ਨੇ ਪੂਰੀ ਪੂਰੀ ਅੰਦਰ ਬੈਠ ਕੇ 에ਅਰਪੋਰਟ ਦੀ ਇੱਕ ਹਵਾਈ ਜਹਾਜ਼ ਦੇ ਅੰਦਰ ਬੈਠਣ ਦੀ ਪੂਰੀ ਪੂਰੀ ਫੀਲ ਆ ਰਹੀ ਉਹਨਾਂ ਨੂੰ ਕਰਜੋਜੀ ਉਹਦੇ ਨਾਲ ਨਾਲ ਕੀ ਜਿੱਦਾਂ ਤੁਸੀਂ ਦੱਸਿਆ ਕਿ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜਦੋਂ ਇਹਨੂੰ ਇੱਥੇ ਲੈ ਕੇ ਆਇਆ ਗਿਆ ਇਸ ਜਹਾਜ਼ ਨੂੰ ਤਾਂ ਇਹ ਜੋ ਜਹਾਜ਼ ਹੈ ਜਿਸ ਚ ਅਪਾ ਬੈਠੇ ਆ ਇਸ ਵਕਤ ਤਾਂ ਇਹ ਕਿਸੇ ਟਾਈਮ ਦੇ ਉੱਤੇ ਇੰਟਰਨੈਸ਼ਨਲ ਫਲਾਈਟ ਹੁੰਦੀ ਸੀ ਕਿ ਬਾਹਰ ਵਿਦੇਸ਼ ਨੂੰ ਜਾਣ ਵਾਲੀ ਹਾਂਜੀ ਵਿਦੇਸ਼ ਨੂੰ ਵੀ ਜਾਂਦੀ ਸੀ ਠੀਕ ਹੈ ਲੋਕਲ ਵੀ ਦਿੱਲੀ ਤੋਂ ਬੰਬੇ ਜਾਂ ਕਿਤੇ ਵੀ ਸਫ਼ਰ ਕਰਦੀ ਸੀ ਵਿਦੇਸ਼ ਵੀ ਜਾਂਦੀ ਸੀ ਜੀ ਹਾਂਜੀ ਤਾਂ ਇਹਦੇ ਵਿੱਚ ਖਾਸ ਕਰਕੇ ਜਿੱਥੇ ਅਸੀਂ ਇਸ ਵਕਤ ਬੈਠੇ ਆ ਤਾਂ ਕੰਟਰੋਲਸ ਦਾ ਥੋੜਾ ਬਥਾ ਜਾਣੂ ਹੈਗਾ ਤੁਹਾਨੂੰ ਪਤਾ ਕਿ ਕੀ ਕੀ ਕੰਟਰੋਲਸ ਹੈਗੇ ਨੇ ਸਾਨੂੰ ਇੰਨਾ ਤਾਂ ਨਹੀਂ ਆ ਚਲੋ ਵੀ ਇੰਨਾ ਵੀ ਇਹਦੇ ਵਿੱਚ ਰਹਿ ਕੇ ਖੁਦ ਸੈਂਬਲ ਕੀਤਾ ਇਹਨੂੰ ਅਸੀਂ ਨਾਲ ਰਹੇ ਹਾਂ ਇਹਦੇ ਜਿਹੜੇ ਆ ਵਿੰਗਸ ਲਈ ਹੁੰਦੇ ਆ ਇਹ ਰਾਈਟ ਲੈਫਟ ਲਈ ਹੁੰਦੇ ਆ ਜੀ ਕਿ 에 ਰਾਈਟ ਲੈਫਟ ਰਾਈਟ ਲੈਫਟ ਲਈ ਹੁੰਦੇ ਆ ਠੀਕ ਹੈ ਇੱਥੇ ਤੁਸੀਂ ਥੋਟਰ ਦੇਖ ਰਹੇ ਹੋ ਇਹ ਨੂੰ ਰੇਸ ਦੇਣ ਲਈ ਹੁੰਦੀ ਆ ਕਾਫੀ ਸਾਰੇ ਜੀਪੀਐਸ ਕੰਟਰੋਲਰ ਵਗੈਰਾ ਤੇ ਲੱਗੇ ਹੁੰਦੇ ਆ ਓਕੇ ਬਸ ਜੀ ਇਹ ਇੰਨਾ ਚ ਹੋਰ ਕੁਝ ਖਾਸ ਕੰਟਰੋਲ ਇਹੋ ਜਿਹੇ ਕਿਹੜੇ ਹੁੰਦੇ ਨੇ ਜਿਹੜੇ ਤੁਸੀਂ ਸਾਨੂੰ ਦੱਸਣਾ ਚਾਹੋ ਕਿ ਜਿਹੜੇ ਇੱਕ ਸੁਪਨਾ ਕਿਉਂਕਿ ਸੁਪਨਾ ਦਾ ਅਕਸਰ ਜਾਇਦੇ ਵਿੱਚ ਬੈਠਣਾ ਬੜਾ ਵੱਡਾ ਸੁਪਨਾ ਹੁੰਦਾ ਲੋਕਾਂ ਦਾ ਕਿਉਂਕਿ ਜਿੰਨਾ ਹਾਲਾਤ ਜਿੱਦਾਂ ਤੇ ਅੱਜਕੱਲ ਹੈਗੇ ਆ ਕਾਰੋਬਾਰ ਨਹੀਂ ਹੈਗੇ ਤਾਂ ਉਸ ਤੋਂ ਪਹਿਲਾਂ ਮੈਂ ਆਪਣੇ ਸਹਿਯੋਗੀ ਨੂੰ ਇੱਕ ਵਾਰੀ ਜ਼ਰੂਰ ਕਾਵਾਂਗਾ ਕਿ ਜ਼ਰੂਰ ਤਸਵੀਰਾਂ ਸਾਂਝੀਆਂ ਕਿਤੇ ਜਿਹੜੇ ਤੁਸੀਂ ਵੇਖ ਸਕਦੇ ਹੋ ਜਿਹੜੇ ਕੰਟਰੋਲ ਹੈਗੇ ਨੇ ਖਾਸ ਤੌਰ ਦੇਤੇ ਕੰਟਰੋਲਾਂ ਦੇ ਝਾਤ ਮਰਵਾ ਦਈਏ ਕਿ ਕਈ ਲੋਕ ਸਮਝਦੇ ਨੇ ਕਿ ਇਹ ਜੋ ਇੱਕ ਡੰਮੀ ਆ ਕਿਉਂਕਿ ਕਈਆਂ ਦਾ ਇਹ ਕਹਿਣਾ ਹੈ ਕਿ ਕਿਸੇ ਤਰੀਕੇ ਦੇ ਨਾਲ ਇਸ ਜਹਾਜ਼ ਦੇ ਵਿੱਚ ਬੈਠਣਾ ਉਹਨਾਂ ਨੂੰ ਲੱਗਦਾ ਕਿ ਇਹ ਕੋਈ ਬਣਾਉਣ ਦੀ ਪ੍ਰਕਿਰਿਆ ਹੋਗੀ ਕਿਸੇ ਨਾ ਕਿਸੇ ਟੈਕਨੀਕਲੀ ਤੌਰ ਤੇ ਬਣਾਇਆ ਗਿਆ ਹੋਊਗਾ ਪਰ ਇਹ オリジナル ਜਹਾਜ਼ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਤਾਂ ਤੁਸੀਂ ਤਾਂ ਨਾਲ ਸਾਂਝਾ ਕਰ ਰਹੇ ਨੇ ਇਸ ਦੇ ਕੰਟਰੋਲਸ ਦੀਆਂ ਤਾਂ ਗਰਜੋਜੀ ਸਭ ਤੋਂ ਪਹਿਲਾਂ ਤਾਂ ਤੁਸੀਂ ਕੰਟਰੋਲ ਦੱਸ ਰਹੇ ਸੀਗੇ ਤਾਂ ਕੀ ਕੰਟਰੋਲਸ ਹੋਰ ਕੀ ਕੁਝ ਜਾਣੋ ਕਿਉਂਕਿ ਅਸੈਂਬਲ ਤੁਸੀਂ ਕੀਤਾ ਹੈ ਨਾਲ ਵੇਖਿਆ ਵੀ ਹੋਊਗਾ ਕਿ ਜਿੱਦਾਂ ਅਸੈਂਬਲ ਕਰ ਰਹੇ ਨੇ ਇੱਥੇ ਤਾਂ ਜਾਣਕਾਰੀ ਬੰਦੇ ਨੂੰ ਪਤਾ ਲੱਗ ਹੀ ਜਾਂਦੀ ਆ ਤਾਂ ਹੋਰ ਕੀ ਕੁਝ ਤੁਹਾਨੂੰ ਇਸ ਦੀ ਜਾਣਕਾਰੀ ਹੈਗੀ ਇਹਦੀ ਜਾਣਕਾਰੀ ਦੇਖੋ ਜੀ ਸਾਨੂੰ ਤਾਂ ਇੰਨੀ ਸੀ ਰਾਈਟ ਲੈਫਟ ਇੱਥੋਂ ਹੁੰਦਾ ਠੀਕ ਹੈ ਇਹ ਇਹਨਾਂ ਦੇ ਪਾਇਲਟ ਦੇ ਲਈ ਖਾਨ ਦੇ ਲਈ ਹੁੰਦਾ ਜੀ ਜਦੋਂ ਉਹਨਾਂ ਨੇ ਡਿਨਰ ਵਗੈਰਾ ਜਾਲਨ ਚ ਕਰਨਾ ਉਸ ਤੋਂ ਬਾਅਦ ਨਹੀਂ ਸਾਨੂੰ ਇਹਦੀ ਇੰਨੀ ਨੌਲੇਜ ਨਹੀਂ ਹੈਗੀ ਕਿਉਂਕਿ ਇਹਦੀ ਬਹੁਤ ਔਖੀ ਟ੍ਰੇਨਿੰਗ ਹੁੰਦੀ ਹੈ ਠੀਕ ਹੈ ਇਹਦੇ ਵਿੱਚ ਹੈ ਇਹਦੇ ਵਿੱਚ ਆ ਥਟਰ ਹੁੰਦੀ ਹੈ ਜੀ ਠੀਕ ਹੈ ਬਸ ਇੰਨਾ ਕੀ ਨੌਲੇਜ ਆ ਬਾਕੀ ਹਨੂ ਅੰਦਰ ਦੀ ਪੂਰੀ ਨੌਲੇਜ ਆ ਵੀ ਅੰਦਰ ਕਿਦਾਂ ਅਸੀਂ ਬੈਠਾ ਕੇ ਗੈਸਟ ਨੂੰ ਖਾਣਾ ਖਵਾ ਰਹੇ ਆ ਉਹ ਤੁਹਾਨੂੰ ਅਸੀਂ ਦਿਖਾ ਦਿੰਦੇ ਆ ਅੰਦਰ ਤਾਂ ਜੀ ਬਿਲਕੁਲ ਹੈ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਇਹ ਕੈਬਨ ਦੀ ਤਸਵੀਰ ਹੈਗੀ ਆ ਜੋ ਤੁਹਾਡੇ ਨਾਲ ਸਾਂਝਾ ਕਰ ਰਹੇ ਆ ਤਾਂ ਆ ਪਲੇਨ ਦੇ ਅੰਦਰ ਦੀ ਤਸਵੀਰ ਵੀ ਸਾਂਝੀ ਕਰਦੇ ਆ ਕਿ ਪਲੇਨ ਦੇ ਅੰਦਰੋਂ ਕਿਸ ਤਰੀਕੇ ਦੇ ਨਾਲ ਜੋ ਇੱਥੇ ਰੈਸਟੋਰੈਂਟ ਸਟੈਬਲਿਸ਼ ਕੀਤਾ ਗਿਆ ਹੈਗਾ ਤਾਂ ਇੱਕ ਕਿਸੇ ਟਾਈਮ ਦੇ ਉੱਤੇ ਜੋ ਲੋਕ ਇਸ ਜਹਾਜ਼ ਦੇ ਵਿੱਚ ਸਫ਼ਰ ਕਰਨ ਵਾਸਤੇ ਜ਼ਰੂਰ ਚੜਦੇ ਸੀਗੇ ਪਰ ਅੱਜ ਦੇ ਸਮੇਂ ਦੇ ਵਿੱਚ ਵੇਖਿਆ ਜਾਵੇ ਤਾਂ ਖਾਣਾ ਖਾਣ ਵਾਸਤੇ ਸਪੈਸ਼ਲੀ ਤੌਰ ਤੇ ਇਸ ਜਹਾਜ਼ ਦੀ ਜੋ ਵਰਤੋਂ ਕੀਤੀ ਜਾਂਦੀ ਹੈ ਤਾਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਪਿਛਲੇ ਬੰਨੇ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਜੋ ਇਸ ਜਹਾਜ਼ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਵਾਰੀਆਂ ਹੁੰਦੀਆਂ ਨੇ ਤਾਂ ਖਾਣਾ ਖਾ ਕੇ ਜਾਂਦੀਆਂ ਨੇ ਇੱਕ ਵਾਰੀ ਜ਼ਰੂਰ ਪਿਛਲੇ ਤਰਫਾ ਦੀ ਜੋ ਤਸਵੀਰ ਹੈਗੀ ਆ ਉਹ ਸਾਂਝੀ ਕੀਤੀ ਜਾਵੇ ਤਾ ਬਿਲਕੁਲ ਆਪਣੇ ਸਹਿਯੋਗੀ ਨੂੰ ਕਵਾਂਗਾ ਕਿ ਪਿਛਲੇ ਤਰਫਾ ਦੀ ਤਸਵੀਰ ਵੀ ਜ਼ਰੂਰ ਸਾਂਝੀ ਕੀਤੀ ਜਾਵੇ ਕਿਸ ਤਰੀਕੇ ਦੇ ਨਾਲ ਜੋ ਲੋਕ ਆ ਕਿ ਇੱਥੇ ਜੋ ਹਵਾਈ ਜਹਾਜ਼ ਦੇ ਵਿੱਚ ਬੈਠਣ ਦਾ ਆਪਣਾ ਸੁਪਨਾ ਪੂਰਾ ਕਰ ਰਹੇ ਨੇ ਹਾਂਜੀ ਬਿਲਕੁਲ ਤਸਵੀਰਾਂ ਤਾਂ ਨਾਲ ਸਾਂਝੀਆਂ ਕਰ ਰਹੇ ਆ ਅੱਜ ਇਹ ਹਵਾਈ ਜਹਾਜ਼ ਦੀਆਂ ਕਿ ਜੋ ਪੰਜਾਬ ਦੇ ਇੱਕ ਪੰਜਾਬੀ ਪੋਤਣ ਨੇ ਜੋ ਖੇਤਾਂ ਦੇ ਵਿੱਚ ਖਿਲਾਰਤਾ ਤੇ ਇੱਥੇ ਖਿਲਾਰ ਕੇ ਜੋ ਕਿਤਨਾ ਕਿਤੇ ਖਾਣੇ ਦਾ ਸਵਾਦ ਦਵਾਇਆ ਜਾ ਰਿਹਾ ਤਾਂ ਕਿਸੇ ਟਾਈਮ ਦੇ ਉੱਤੇ ਇਹ ਜਹਾਜ਼ ਜੋ ਅਸਮਾਨ ਚ ਉੜਦਾ ਵੇਖਿਆ ਜਾਂਦਾ ਹੋਊਗਾ ਕਿਉਂਕਿ 25 ਸਾਲ ਤੋਂ ਪਹਿਲਾਂ ਜਿਸ ਤਰੀਕੇ ਨਾਲ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਅਜੇ ਤੋਂ 25 ਸਾਲ ਪਹਿਲਾਂ ਕਿਉਂਕਿ ਇਸ ਦੀ ਕੋਈ ਇੱਕ ਟਾਈਮ ਲਿਮਿਟ ਹੁੰਦੀ ਆ 25 ਸਾਲ ਤੋਂ ਬਾਅਦ ਇਸ ਜਹਾਜ਼ ਦੀ ਵਰਤੋਂ ਨਹੀਂ ਕੀਤੀ ਜਾਂਦੀ ਤਾਂ ਇਹ ਖਾਸ ਤਸਵੀਰਾਂ ਅੱਜ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੋ ਸ਼੍ਰੀ ਅਮਰਸੇਵ ਸਾਹਿਬ ਦੇ ਨਾਲ ਲੱਗਦੇ ਜਿੰਡਿਆਲਾ ਗੁਰੂ ਦੇ ਵਿੱਚ ਇਸ ਜਹਾਜ਼ ਨੂੰ ਜੋ ਆ ਖੇਤਾਂ ਦੇ ਵਿੱਚ ਖਿਲਾਰ ਕੇ ਤਾਂ ਉਸ ਦੇ ਉੱਤੇ ਰੈਸਟੋਰੈਂਟ ਖੋਲਿਆ ਗਿਆ ਤਾਂ ਇਹ ਖਾਸ ਤਸਵੀਰਾਂ ਤੁਹਾreturnData ਜਰੂਰ ਸਾਂਝੀਆਂ ਕੀਤੀਆਂ ਬਣੇਰੋ ਜਗਵਾਨੀ ਟੀਵੀ ਦੇ ਤreturnData ਇਦਾਂ ਦੀਆਂ ਹੋਰ ਵੀ ਖਾਸ ਤਸਵੀਰਾਂ ਸਾਂਝੀਆਂ ਕਰਦੇ ਰਾਵਾਂਗੇ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਐਕਸ਼ਨ ਸਨਿਕ ਜਗਵਾਨੀ ਟੀਵੀ ਸ਼੍ਰੀ ਹਮਸਸਾਈ